ਬੀਤੇ ਕੱਲ੍ਹ ਤੋਂ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਜਿੱਥੇ ਮੌਸਮ ਵਿਭਾਗ ਵੱਲੋਂ ਕਈ ਜਗ੍ਹਾ ਦੇ ਉੱਤੇ ਔਰੇਂਜ ਅਲਰਟ ਐਲਾਨ ਕੀਤਾ ਗਿਆ, ਉੱਥੇ ਹੀ ਕਈ ਜ਼ਿਲ੍ਹੇ ਪੰਜਾਬ ਦੇ ਜਿਹੜੇ ਨੇ ਉੱਥੇ yellow ਅਲਰਟ ਦਾ ਐਲਾਨ ਮੌਸਮ ਵਿਭਾਗ ਵੱਲੋਂ ਕੀਤਾ ਗਿਆ। ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਸਵੇਰ ਤੋਂ ਹੀ ਲਗਾਤਾਰ ਪੰਜਾਬ ਭਰ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ ਔਰ ਰੁਕ-ਰੁਕ ਕੇ ਹੋ ਰਹੀ ਇਸ ਬਾਰਿਸ਼ ਦੇ ਕਾਰਨ ਜਿੱਥੇ ਵਾਟਰ ਲੌਗਿੰਗ ਦੀ ਪ੍ਰੋਬਲਮ ਆ ਰਹੀ ਹੈ, ਕਈ ਜਗ੍ਹਾ ਅ, ਕਈ ਇਲਾਕੇ ਨੇ ਜਿਹੜੇ ਉੱਥੇ ਮੀਂਹ ਦਾ ਜਿਹੜਾ ਬਰਸਾਤੀ ਪਾਣੀ ਹੈਗਾ ਉਹ ਖੜਾ ਹੋ ਰਿਹਾ। ਉਸ ਦੇ ਨਾਲ ਹੀ ਜੇਕਰ ਇਸ ਬਾਰਿਸ਼ ਦੀ ਗੱਲ ਕਰੀਏ ਤਾਂ ਇਸ ਬਾਰਿਸ਼ ਦੇ ਨਾਲ ਕਾਫੀ ਜਗ੍ਹਾ ਲੋਕਾਂ ਨੂੰ ਅ, ਜਿਹੜੀ ਕਹਿ ਸਕਦੇ ਹਾਂ ਕਿ ਤਿੱਖੀ ਗਰਮੀ ਸੀਗੀ, ਉਸ ਤੋਂ ਰਾਹਤ ਮਿਲੀ ਹੈ। ਅੱਜ ਸਵੇਰ ਦੀ ਜੇਕਰ ਗੱਲ ਕਰੀਏ ਤਾਂ ਲਗਾਤਾਰ ਕਰੀਬ ਚਾਰ ਤੋਂ ਪੰਜ ਵਜੇ ਦਰਮਿਆਨ Beas ਅਤੇ ਵੱਖ-ਵੱਖ ਨੇੜਲੇ ਇਲਾਕਿਆਂ ਦੇ ਵਿੱਚ ਬਾਰਿਸ਼ ਜਿਹੜੀ ਹੈਗੀ ਆ ਉਹ ਹੋ ਰਹੀ ਹੈ ਔਰ ਹੁਣ ਤੱਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਥੋੜਾ ਦੇਰ ਰੁਕਣ ਤੋਂ ਬਾਅਦ ਬਾਰਿਸ਼ ਜਿਹੜੀ ਹੈਗੀ ਹੈ ਦੁਬਾਰਾ ਸ਼ੁਰੂ ਹੋ ਰਹੀ ਹੈ ਔਰ ਇਸ ਲਗਾਤਾਰ ਬਾਰਿਸ਼ ਦੇ ਨਾਲ ਮੌਸਮ ਜਿਹੜਾ ਹੈਗਾ ਹੈ, ਉਹ ਵੀ ਠੰਡਕ ਭਰਿਆ ਜਿਹੜਾ ਹੈਗਾ ਲੋਕ ਮਹਿਸੂਸ ਕਰ ਰਹੇ ਨੇ। ਉਸ ਦੇ ਨਾਲ ਹੀ ਤਾਪਮਾਨ ਦੇ ਗਿਰਾਵ ਅ, ਤਾਪਮਾਨ ਦੇ ਵਿੱਚ ਵੀ ਜਿਹੜਾ ਹੈਗਾ ਹੈ, ਉਹ ਗਿਰਾਵਟ ਜਿਹੜੀ ਹੈ ਉਹ ਦਰਜ ਕੀਤੀ ਜਾ ਰਹੀ ਹੈ। ਤਾਜ਼ਾ ਸਥਿਤੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਦੀ ਚੇਤਾਵਨੀ ਦੇ ਅਨੁਸਾਰ ਹਾਲੇ ਅ, ਜਿਵੇਂ ਇੱਕੀ ਅ, ਜੁਲਾਈ ਤੋਂ ਜਿਹੜਾ ਕਹਿ ਦਈਏ ਕਿ yellow ਅਲਰਟ ਅੰਮ੍ਰਿਤਸਰ ਜ਼ਿਲ੍ਹੇ ਦੇ ਲਈ ਅ, ਐਲਾਨ ਕੀਤਾ ਗਿਆ ਸੀਗਾ, ਤਾਂ ਇੱਕੀ, ਬਾਈ, ਤੇਈ, ਚੌਵੀ ਅਤੇ ਪੱਚੀ ਜੁਲਾਈ ਤੱਕ ਜਿਹੜਾ ਹੈਗਾ ਹੈ, ਇਹ yellow ਅਲਰਟ ਫਿਲਹਾਲ ਅੰਮ੍ਰਿਤਸਰ ਜ਼ਿਲ੍ਹੇ ਦੇ ਅ, ਲਈ ਜਿਹੜਾ ਹੈਗਾ ਹੈ, ਉਹ ਐਲਾਨ ਕੀਤਾ ਗਿਆ ਹੈ ਔਰ ਉਸ ਦੇ ਨਾਲ ਹੀ ਸੰਬੰਧਿਤ ਵੱਖ-ਵੱਖ ਜਿਹੜੇ ਜ਼ਿਲ੍ਹੇ ਨੇ, ਹੁਸ਼ਿਆਰਪੁਰ ਜਾਂ ਹੋਰ ਨਜ਼ਦੀਕੀ ਜਿਹੜੇ ਜ਼ਿਲ੍ਹੇ ਨੇ, ਉੱਥੇ ਵੀ ਇਹ yellow ਅਲਰਟ ਜਿਹੜਾ ਹੈਗਾ ਐਲਾਨ ਕੀਤਾ ਗਿਆ। ਤਾਂ ਚਾਰ ਦਿਨ ਦੀ ਜੇਕਰ ਗੱਲ ਕੀਤੀ ਅ, ਕੀਤੀ ਜਾਵੇ ਤਾਂ ਚਾਰ ਦਿਨ ਜਿਹੜਾ ਹੈਗਾ ਲਗਾਤਾਰ ਫਿਲਹਾਲ ਬਾਰਿਸ਼ ਜਿਹੜੀ ਹੈਗੀ ਆ ਉਹ ਵੱਖ-ਵੱਖ ਖੇਤਰਾਂ ਦੇ ਵਿੱਚ ਹੋਵੇਗੀ। ਔਰ ਮੌਸਮ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਮੌਸਮ ਇਸ ਦੇ ਨਾਲ ਠੰਡਕ ਭਰਿਆ ਜ਼ਰੂਰ ਹੈਗਾ, ਲੇਕਿਨ ਇਸ ਦੇ ਨਾਲ ਕਈ ਜਗ੍ਹਾ ਜਿਹੜਾ ਹੈਗਾ ਹੈ, ਪਾਣੀ, ਬਰਸਾਤੀ ਪਾਣੀ ਜਿਹੜਾ ਹੈਗਾ ਹੈ, ਉਹ ਜਮ੍ਹਾਂ ਹੋ ਜਾਣ ਕਾਰਨ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਜਿਹੜਾ ਹੈ ਉਹ ਕਰਨਾ ਪੈ ਰਿਹਾ। ਬੀਤੇ ਕੱਲ੍ਹ ਤੋਂ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਜਿੱਥੇ ਮੌਸਮ ਵਿਭਾਗ ਵੱਲੋਂ ਕਈ ਜਗ੍ਹਾ ਦੇ ਉੱਤੇ ਔਰੇਂਜ ਅਲਰਟ ਐਲਾਨ ਕੀਤਾ ਗਿਆ, ਉੱਥੇ ਹੀ ਕਈ ਜ਼ਿਲ੍ਹੇ ਪੰਜਾਬ ਦੇ ਜਿਹੜੇ ਨੇ ਉੱਥੇ yellow ਅਲਰਟ ਦਾ ਐਲਾਨ ਮੌਸਮ ਵਿਭਾਗ ਵੱਲੋਂ ਕੀਤਾ ਗਿਆ। ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਸਵੇਰ ਤੋਂ ਹੀ ਲਗਾਤਾਰ ਪੰਜਾਬ ਭਰ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ ਔਰ ਰੁਕ-ਰੁਕ ਕੇ ਹੋ ਰਹੀ ਇਸ ਬਾਰਿਸ਼ ਦੇ ਕਾਰਨ ਜਿੱਥੇ ਵਾਟਰ ਲੌਗਿੰਗ ਦੀ ਪ੍ਰੋਬਲਮ ਆ ਰਹੀ ਹੈ, ਕਈ ਜਗ੍ਹਾ ਅ, ਕਈ ਇਲਾਕੇ ਨੇ ਜਿਹੜੇ ਉੱਥੇ ਮੀਂਹ ਦਾ ਜਿਹੜਾ ਬਰਸਾਤੀ ਪਾਣੀ ਹੈਗਾ ਹੈ, ਉਹ ਖੜਾ ਹੋ ਰਿਹਾ। ਉਸ ਦੇ ਨਾਲ ਹੀ ਜੇਕਰ ਇਸ ਬਾਰਿਸ਼ ਦੀ ਗੱਲ ਕਰੀਏ ਤਾਂ ਇਸ ਬਾਰਿਸ਼ ਦੇ ਨਾਲ ਕਾਫੀ ਜਗ੍ਹਾ ਲੋਕਾਂ ਨੂੰ ਅ, ਜਿਹੜੀ ਕਹਿ ਸਕਦੇ ਹਾਂ ਕਿ ਤਿੱਖੀ ਗਰਮੀ ਸੀਗੀ, ਉਸ ਤੋਂ ਰਾਹਤ ਮਿਲੀ ਹੈ। ਅੱਜ ਸਵੇਰ ਦੀ ਜੇਕਰ ਗੱਲ ਕਰੀਏ ਤਾਂ ਲਗਾਤਾਰ ਕਰੀਬ ਚਾਰ ਤੋਂ ਪੰਜ ਵਜੇ ਦਰਮਿਆਨ Beas ਅਤੇ ਵੱਖ-ਵੱਖ ਨੇੜਲੇ ਇਲਾਕਿਆਂ ਦੇ ਵਿੱਚ ਬਾਰਿਸ਼ ਜਿਹੜੀ ਹੈਗੀ ਆ ਉਹ ਹੋ ਰਹੀ ਹੈ ਔਰ ਹੁਣ ਤੱਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਥੋੜਾ ਦੇਰ ਰੁਕਣ ਤੋਂ ਬਾਅਦ ਬਾਰਿਸ਼ ਜਿਹੜੀ ਹੈਗੀ ਹੈ ਦੁਬਾਰਾ ਸ਼ੁਰੂ ਹੋ ਰਹੀ ਹੈ ਔਰ ਇਸ ਲਗਾਤਾਰ ਬਾਰਿਸ਼ ਦੇ ਨਾਲ ਮੌਸਮ ਜਿਹੜਾ ਹੈਗਾ ਹੈ, ਉਹ ਵੀ ਠੰਡਕ ਭਰਿਆ ਜਿਹੜਾ ਹੈਗਾ ਲੋਕ ਮਹਿਸੂਸ ਕਰ ਰਹੇ ਨੇ। ਉਸ ਦੇ ਨਾਲ ਹੀ ਤਾਪਮਾਨ ਦੇ ਗਿਰਾਵ ਅ, ਤਾਪਮਾਨ ਦੇ ਵਿੱਚ ਵੀ ਜਿਹੜਾ ਹੈਗਾ ਹੈ, ਉਹ ਗਿਰਾਵਟ ਜਿਹੜੀ ਹੈ ਉਹ ਦਰਜ ਕੀਤੀ ਜਾ ਰਹੀ ਹੈ। ਤਾਜ਼ਾ ਸਥਿਤੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਦੀ ਚੇਤਾਵਨੀ ਦੇ ਅਨੁਸਾਰ ਹਾਲੇ ਅ, ਜਿਵੇਂ ਇੱਕੀ ਅ, ਜੁਲਾਈ ਤੋਂ ਜਿਹੜਾ ਕਹਿ ਦਈਏ ਕਿ yellow ਅਲਰਟ ਅੰਮ੍ਰਿਤਸਰ ਜ਼ਿਲ੍ਹੇ ਦੇ ਲਈ ਅ, ਐਲਾਨ ਕੀਤਾ ਗਿਆ ਸੀਗਾ, ਤਾਂ ਇੱਕੀ, ਬਾਈ, ਤੇਈ, ਚੌਵੀ ਅਤੇ ਪੱਚੀ ਜੁਲਾਈ ਤੱਕ ਜਿਹੜਾ ਹੈਗਾ ਹੈ, ਇਹ yellow ਅਲਰਟ ਫਿਲਹਾਲ ਅੰਮ੍ਰਿਤਸਰ ਜ਼ਿਲ੍ਹੇ ਦੇ ਅ, ਲਈ ਜਿਹੜਾ ਹੈਗਾ ਹੈ, ਉਹ ਐਲਾਨ ਕੀਤਾ ਗਿਆ ਹੈ ਔਰ ਉਸ ਦੇ ਨਾਲ ਹੀ ਸੰਬੰਧਿਤ ਵੱਖ-ਵੱਖ ਜਿਹੜੇ ਜ਼ਿਲ੍ਹੇ ਨੇ, ਹੁਸ਼ਿਆਰਪੁਰ ਜਾਂ ਹੋਰ ਨਜ਼ਦੀਕੀ ਜਿਹੜੇ ਜ਼ਿਲ੍ਹੇ ਨੇ, ਉੱਥੇ ਵੀ ਇਹ yellow ਅਲਰਟ ਜਿਹੜਾ ਹੈਗਾ ਐਲਾਨ ਕੀਤਾ ਗਿਆ। ਤਾਂ ਚਾਰ ਦਿਨ ਦੀ ਜੇਕਰ ਗੱਲ ਕੀਤੀ ਅ, ਕੀਤੀ ਜਾਵੇ ਤਾਂ ਚਾਰ ਦਿਨ ਜਿਹੜਾ ਹੈਗਾ ਲਗਾਤਾਰ ਫਿਲਹਾਲ ਬਾਰਿਸ਼ ਜਿਹੜੀ ਹੈਗੀ ਆ ਉਹ ਵੱਖ-ਵੱਖ ਖੇਤਰਾਂ ਦੇ ਵਿੱਚ ਹੋਵੇਗੀ। ਔਰ ਮੌਸਮ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਮੌਸਮ ਇਸ ਦੇ ਨਾਲ ਠੰਡਕ ਭਰਿਆ ਜ਼ਰੂਰ ਹੈਗਾ, ਲੇਕਿਨ ਇਸ ਦੇ ਨਾਲ ਕਈ ਜਗ੍ਹਾ ਜਿਹੜਾ ਹੈਗਾ ਪਾਣੀ, ਬਰਸਾਤੀ ਪਾਣੀ ਜਿਹੜਾ ਹੈਗਾ ਉਹ ਜਮ੍ਹਾਂ ਹੋ ਜਾਣ ਕਾਰਨ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਜਿਹੜਾ ਹੈ ਉਹ ਕਰਨਾ ਪੈ ਰਿਹਾ।